ਅੱਜ ਅਸੀਂ ਤਹਿਸੀਲ ਦਫਤਰ ਪਟੇਗੜ ਕੋਰੀਆਂ ਵਿੱਚ ਆਪਣਾ ਰੋਸ ਧਰਨਾ ਦਿੱਤਾ ਵਾ ਜਿਹਦੇ ਰਾਹੀਂ ਪ੍ਰਸ਼ਾਸਨ ਨੂੰ ਇਹ ਦੱਸਣ ਦੀ ਕੋਸ਼ਿਸ਼ ਕੀਤੀ ਗਈ ਆ ਕਿ ਇਸ ਤਹਿਸੀਲ ਵਿੱਚ ਬੜੇ ਵੱਡੇ ਪੱਧਰ ਤੇ ਜਿਹੜੀ ਆ ਕੋਰੀ ਸੁਕੋਰੀ ਚੱਲ ਰਹੀ ਆ ਤੇ ਬਹੁਤ ਸਾਰੇ ਦਲਾਲ ਜਿਹੜੇ ਆ ਇੱਥੇ ਇਸ ਗਰਮ ਨੇ ਜਿੰਨਾ ਰਾਹੀਂ ਹੀ ਕੰਮ ਹੁੰਦੇ ਆ ਉਹਨਾਂ ਤੋਂ ਮੇਰਾ ਕੰਮ ਕਰਾਉਣਾ ਇਸ ਸੰਬੰਧ ਨਹੀਂ ਹੈਗਾ ਜਿਹੜੀ ਕਲੋਨੀ ਤੋਂ ਬਾਹਰ ਵੀ ਜਗ੍ਹਾ ਨੇ ਤੇ 95 ਤੋਂ ਪਹਿਲਾਂ ਦੀਆਂ ਵਾ ਜੇ ਕਰੋਨਾ ਦੀਆਂ ਰਜਿਸਟਰੀਆਂ ਕਰਾਉਣ ਵੀ ਆਈਦਾ ਤੇ ਉਹਦੇ ਲਈ ਵੀ ਜਿਹੜਾ ਵਾ ਬਹੁਤ ਤਰ੍ਹਾਂ ਤਰ੍ਹਾਂ ਦੀਏ ਜਿਹੜੇ ਆ ਹੱਤ ਕੰਡੇ ਜਿਹੜੇ ਆ ਉਹ ਵਰਤਕੇ ਤੇ ਰੋਕਿਆ ਜਾਂਦਾ ਵਾ ਤੇ ਸਾਨੂੰ ਮਜਬੂਰ ਕੀਤਾ ਜਾਂਦਾ ਵਾ ਕਿ ਇਹਦੇ ਲਈ ਰਿਸ਼ਵਤ ਦਿੱਤੀ ਜਾਵੇ। ਦੂਸਰਾ ਬਹੁਤ ਸਾਰੀਆਂ ਆਰਟੀਆਈ ਰਾਂਹੀਂ ਜਾਂ ਉਮੇਸ਼ ਕਹਿਤਾ ਹੋਈਆਂ ਵਾ ਜਿਨ੍ਹਾਂ ਨੂੰ ਲੰਬੇ ਸਮੇਂ ਤੋਂ ਇੱਥੇ ਇੱਕ ਮੁਲਾਜ਼ਮ ਉਕਤ ਮੁਲਾਜ਼ਮ ਨੂੰ ਨੱਪ ਕੇ ਰੱਖਿਆ ਗਿਆ ਵਾ ਤੇ ਸਾਡੀ ਇਹ ਮੰਗਿਆ ਕਿ ਜਿਹੜੀਆਂ ਵੀ ਸ਼ਿਕਾਇਤਾਂ ਵਾਂ ਉਹਨਾਂ ਦਾ ਨਪਟਾਰਾ ਜਿਹੜਾ ਤੁਰੰਤ ਕੀਤਾ ਜਾਵੇ ਤੇ ਜਿਸ ਮੁਲਾਜ਼ਮ ਨੇ ਇਹ ਲੰਬੇ ਸਮੇਂ ਤੋਂ ਇਹ ਨੱਪਕੇ ਰੱਖੀਆਂ ਵਾ ਉਹਦਾ ਤਬਾਦਲਾ ਕਰਕੇ ਤੇ ਨਿਰਪੱਖ ਜਾਂਚ ਕਰਾਈ ਜਾਵੇ ਜੇਕਰ ਫਿਰ ਵੀ ਇਹ ਸਾਡੀ ਮੰਗ ਜਿਹੜੀ ਆ ਉੱਤੇ ਨਾਵਚਾਰ ਕੀਤਾ ਗਿਆ ਮੰਗ ਪੱਤਰ ਤੇ ਅਗਲੇ ਹਫ਼ਤੇ ਅਸੀਂ ਅਣਮਿੱਥੇ ਸਮੇਂ ਲਈ ਇੱਥੇ ਧਰਨਾ ਦੇਣ ਲਈ ਮਜਬੂਰ ਹੋਵਾਂ ਕਿਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਏ ਮੈਂ ਅੱਜ ਦੀ ਹੱਡ ਬੀਤੀ ਗੱਲ ਸੁਣਾ ਰਿਹਾ ਹਾਂ ਤਰੀ ਸ਼ੁੱਧ ਕਿਦਾਂ ਲਈ ਜਾਂਦੀ ਆ ਕਿਦਾਂ ਤੰਕ ਕੀਤਾ ਜਾਂਦਾ ਆ ਮੈਂ ਅੱਜ ਰਜਿਸਟਰੀ ਫਰ ਦੇਗਾ ਚੋੜੀਆਂ ਚ ਕਰਾਉਣ ਵਾਸਤੇ ਰਜਿਸਟਰੀ ਕਰਾਉਣ ਵਾਸਤੇ ਆਇਆ ਮਨੂੰ ਸ਼ੇਰ ਦਾ ਤਾਂ ਮਤਲਬ ਮੈਡਮ ਨੇ ਤਾਂ ਕੀਤਾ ਦਾ ਪਹਿਲਾਂ ਕਹਿੰਜੀ ਵੇਹ ਤੇ ਅੱਜ ਆ ਰਜਿਸਟਰੀ ਮੈਡਮ ਐਸੇ ਮੈਡਮ ਅੱਛਾ ਪਹਿਲਾਂ ਤਾਂ ਕਿਹਾ ਵੀ ਇਹਦੀ ਜੀ ਸ਼ੇਰ ਦੀ ਰਜਿਸਟਰੀ ਨਹੀਂ ਹੋਣੀ ਫਿਰ ਮੈਂ ਕਿਹਾ ਮੈਨੇ ਭਾਵੇਂ ਜਿਹੜੀ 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 ਤਹਿਸੀਲ ਦੀ ਮੋਹਰ ਲੱਗੀ ਉਹ ਅਸਲ ਰਜਿਸਟਰੀ ਆ ਕਿਉਂਕਿ ਉਹਦੇ ਪੈਸੇ 1500 ਰੁਪਿਆ ਫੀਸ ਤਾਰੀਈ ਆ ਅਸਲ ਹੀ ਆ ਨਹੀਂ ਤੁਸੀਂ ਅਸਲ ਐਫਆਈ ਦੀ ਨਕਲ ਲਿਓ ਮੈਂ ਐਫਆਈ ਦੀ ਨਕਲ ਕਦੀ ਹੋਣੀ ਹੈ ਜਦੋਂ ਤੇ ਇਸ ਚੀਜ਼ ਦੀ ਨਕਲ ਹੋਈ ਜੀ ਤਾਂ ਫਿਰ ਉਸ ਤੋਂ ਬਾਅਦ ਫਿਰ ਉਸ ਤੋਂ ਬਾਅਦ ਮੈਡਮ ਹੁਣ ਕਹਿੰਦੀ ਹੈ ਜੀ ਕਮੇਟੀ ਦਾ ਰਿਕਾਰਡ ਲੈ ਕੇ ਆ ਜਦੋਂ ਕਿ ਪਛਾਣੇ ਤੋਂ ਪਹਿਲਾਂ ਨਾਂ ਤੇ ਰਜਿਸਟਰੀ ਵੀ ਪੈਨ ਸੀ ਵਕਦੀ ਨਾਂ ਕੋ ਰਿਕਾਰਡ ਮੰਗੇ ਰੋਲ ਪੈਂਦੀ ਹੈ ਮੈਂ ਅੱਗੇ ਵੀ ਰਜਿਸਟਰੀ ਕਰਾਈ ਹੈ ਕੋਈ ਕਿਸੇ ਤਰ੍ਹਾਂ ਦਾ ਸਰਕਾਰੀ ਕਮੇਟੀ ਦਾ ਰਿਕਾਰਡ ਨਹੀਂ ਮੰਗਿਆ ਗਿਆ ਸਿਰਫ ਰਜਿਸਟਰੀ ਦਾ ਕੰਮ ਮੰਗੇ ਫਿਰ ਮਾਨੂੰ ਹਰੈਸਮੈਂਟ ਕੀਤਾ ਜਾਂਦਾ ਜਾ ਰਿਹਾ ਕਿ ਮੈਂ ਪੈਸੇ ਦਵਾਂ ਤੇ ਮੇਰੀ ਤੇ ਜਿਗਤੀ ਹੋ ਜੇ ਮੈਂ ਪੈਸੇ ਦੇਣੇ ਨਹੀਂ ਮੇਰੀ ਤੇ ਜਿਗਤੀ ਹੋਣੀ ਹੈ ਜੈ ਹਿੰਦ ਚਲੋ ਹਾਂਜੀ ਮੈਨੂੰ ਜੀ ਕੀ ਨਾਮ ਤੁਹਾਡਾ ਮੇਰਾ ਨਾਮ ਜਸਵਿੰਦਰ ਗੋਹਰਾ ਮੈਂ ਤਸਵੀਲ ਆਫਿਸ ਪਦੇਗੜ ਚੁੜੀਆਂ ਵਿਖੇ ਆਰਸੀ ਦੀ ਪੋਸਟ ਤੇ ਕੰਮ ਕਰ ਰਹੀ ਹਾਂ ਅੱਜ ਕੁਝ ਲੋਕਾਂ ਨੇ ਧਰਨਾ ਦਿੱਤਾ ਹਾਂਜੀ ਮੈਨੂੰ ਪਤਾ ਲੱਗਾ ਮੈਂ ਅੱਜ ਛੁੱਟੀ ਤੇ ਸੀ ਤੇ ਮੈਨੂੰ ਪਤਾ ਲੱਗਾ ਮੇਰੇ ਖਿਲਾਫ ਜਿਹੜਾ ਧਰਨਾ ਜਿਹੜਾ ਦਿੱਤਾ ਗਿਆ ਵਾ ਜੀ ਜਿਹੜਾ ਵੀ ਕੰਮ ਹੈਗਾ ਵਾ ਜਿਹੜੇ ਮੇਰੇ ਅਧਿਕਾਰ ਖੇਤਰ ਦੇ ਵਿੱਚ ਹੈਗਾ ਇਹ ਮੈਂ ਸਿਰਫ ਉਹੀ ਕੰਮ ਕਰਦੀ ਆ ਜਿਹੜਾ ਮੇਰੇ ਅਧਿਕਾਰ ਖੇਤਰ ਦੇ ਵਿੱਚ ਕੰਮ ਨਹੀਂ ਹੈਗਾ ਮੈਂ ਉਹ ਕੰਮ ਕਿਵੇਂ ਕਰ ਸਕਦੀ ਆ ਜੀ ਜੀ ਠੀਕ ਆ ਜਿਹੜੇ ਇਹ ਲੋਕ ਇਕੱਠੇ ਹੋਏ ਨੇ ਇਹ ਜਾਣ ਬੁੱਝ ਕੇ ਮੈਨੂੰ ਹਰਾਸਮੈਂਟ ਕਰ ਰਹੇ ਨੇ ਇੱਕ ਲੇਡੀਜ਼ ਦੇ ਨਾਂ ਤੇ ਹੋਣ ਤੇ ਜਿਤਨਾ ਕੋ ਪੈਸੇ ਦੇ ਲੈਣ ਦੇਣ ਦੀਆਂ ਗੱਲਾਂ ਕਰਦੇ ਨੇ ਕਿ ਕੰਮ ਕਾਜਾਂ ਦੇ ਬਦਲੇ ਪੈਸੇ ਲਈ ਜਾਂਦੇ ਨੇ ਐਵੇਂ ਦੀ ਕੋਈ ਵੀ ਗੱਲ ਨਹੀਂ ਹੈਗੀ ਨਾ ਤਾਂ ਮੈਂ ਕਿਸੇ ਕੋ ਮੰਗ ਕਰਦੀ ਆ ਤੇ ਨਾ ਹੀ ਮੈਨੂੰ ਲੋੜ ਹੈ ਕਿਸੇ ਕੋ ਮੰਗ ਕਰਨ ਦੀ ਪੈਸੇ ਦੀ ਬੰਦੂ ਮੰਗਤਾ ਜਿਹੜਾ ਮੈਨੂੰ ਦਿੱਤਾ ਹੈਗਾ ਮੈਂ ਉੱਚ ਅਧਿਕਾਰਿਆਂ ਨੂੰ ਭੇਜ ਦਵਾਂਗੀ ਉਹਨਾਂ ਦੀ ਜਿਹੜੀ ਮੰਗਾ ਹੈ ਤੇ ਪੂਰੇ ਉਹਦੇ ਨਾਲ ਆਪਾਂ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਜਿਹੜੀ ਉਹਨੇ ਮੰਗ ਕੀਤੀ ਮੇਰੀ ਐਕਚੁਅਲ ਬਦਲੀ ਥੋੜੇ ਪਹਿਲਾਂ ਹੀ ਹੋਈ ਹੈ ਇੱਥੇ ਪੋਸਟਿੰਗ ਤੈਜ ਕਰਕੇ ਮੇਰੇ ਜਿਹੜਾ ਇਹ ਮਸਲਾ ਜਿਹੜਾ ਹੈ ਜਿਹੜਾ ਵੀ ਇਹਨਾਂ ਦੇ ਮਸਲੇ ਨੇ ਉਹ ਮੇਰੇ ਧਿਆਨ ਵਿੱਚ ਨਹੀਂ ਸੀਗੇ ਅੱਜ ਇਹਨਾਂ ਨੇ ਮੇਰੇ ਧਿਆਨ ਵਿੱਚ ਲਿਆਂਦੇ ਨੇ ਉਹ ਆਪਾਂ ਸਾਰੇ ਇਹਨਾਂ ਦੇ ਹੱਲ ਕਰਾਂਗੇ ਤੁਸੀਂ ਸਪੌਂਸਿਬਿਲਟੀ ਚੇਅਰ ਤੇ ਪਰਸ ਚੇਅਰ ਪਰਸਨ ਉਹਨਾਂ ਨੇ ਮੰਗ ਕੀਤੀ ਕਿ ਇਥੇ ਆਮ ਪਰਚੀਸ਼ੀਆਂ ਦੀ ਇਹ ਸ਼ਾਇਦ ਇਹ ਪਟੀ ਨਹੀਂ ਨਹੀਂ ਇਹ ਗੱਲ ਮੇਰੇ ਧਿਆਨ ਵਿੱਚ ਨਹੀਂ ਹੈਗੀ ਮੇਰੇ ਤੋਂ ਬਾਹਰ ਕੁਝ ਹੋ ਰਿਹਾ ਦੇ ਹਨ ਅੱਜ ਇਹਨਾਂ ਨੇ ਮੇਰੇ ਧਿਆਨ ਵਿੱਚ ਲੈਂਦੀ ਹੈ ਅਗੇ ਤੋਂ ਆਪਾਂ ਇਦਾਂ ਦਾ ਕੁਝ ਨਾ ਤਸੀਲ ਵਿੱਚ ਮੇਰੇ ਧਿਆਨ ਵਿੱਚ ਤਾਂ ਨਹੀਂ ਸੀਗਾ ਤੁਹਾਡੇ ਵੱਲੋਂ ਕੋਈ ਐਕਸ਼ਨ ਆ ਜਾਣਾ ਹਾਂ ਹਾਂਜੀ ਮੇਰੇ ਵੱਲੋਂ ਜਿਹੜਾ ਹੈਗਾ ਮੈਂ ਉੱਚ ਅਧਿਕਾਰਾਂ ਦੇ ਧਿਆਨ 'ਚ ਲਿਆਂਦਾ ਜਾਏਗਾ ਤੇ ਇਹਦੀ ਬਦਲੀ ਕਰਨ ਦੀ ਸਪੱਸ਼ਟ ਕਿਤੇ ਜਾਊਗੀ